ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਆਪਣਾ ਬੋਰਡ ਤੇ ਬੋਰਡ ਪਰਿਵਾਰ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰੇ, ਸਾਰਿਆਂ ਨੂੰ ਚੜ੍ਹਦੀ ਕਲਾ ਪਰਮਾਤਮਾ ਬਖਸ਼ੇ। ਜੋ ਪਿਛਲੇ ਸਾਲ ਦੇ ਵਿੱਚ ਖੱਟੀਆਂ ਮਿੱਠੀਆਂ ਯਾਦਾਂ 2024 ਛੱਡ ਗਿਆ, ਉਹਦੇ ਵਿੱਚ ਜੋ ਸਾਥੀ ਸਾਡੇ ਤੋਂ ਵਿਛੜ ਗਏ, ਉਹਨਾਂ ਨੂੰ ਅਸੀਂ ਜਥੇਬੰਦੀ ਵੱਲੋਂ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ ਤੇ ਅੱਗੇ ਲਈ ਆਪਾਂ ਇਹ ਕਾਮਨਾ ਕਰਦੇ ਹਾਂ ਕਿ ਆਪਣਾ ਜਿਹੜਾ ਬੋਰਡ ਪਰਿਵਾਰ ਹੈ, ਉਹ ਭਰਿਆ ਪੂਰਾ ਰਹੇ ਤੇ ਸਗੋਂ ਵੱਧ ਤੋਂ ਵੱਧ ਪ੍ਰਫੁੱਲਤ ਹੋਵੇ। ਸੈਕਟਰੀ ਮੈਮ, ਅੱਜ ਆਪਣੀ ਪਹਿਲੀ ਤੁਹਾਡੀ ਇੰਟਰੈਕਸ਼ਨ ਹੈ ਸਾਰੇ PSEB staff ਦੇ ਨਾਲ, ਤੇ ਮੈਂ ਇੱਕ ਗੱਲ ਤੁਹਾਨੂੰ ਸਾਰੇ EMPLOYEES ਨੂੰ ਦੱਸਣਾ ਚਾਹੁੰਦੀ ਹਾਂ ਕਿ ਜਿੰਨਾ ਕੁ ਸਾਨੂੰ ਮੈਮ ਨੂੰ ਹੁਣ ਤੱਕ ਅਸੀਂ ਦੇਖਿਆ, ਜਿਵੇਂ ਹੀ ਮੈਮ ਆਏ, ਇਹਨਾਂ ਦੇ ਕੋਲੇ ਨਵੇਂ ਚੈਲੰਜਸ ਸੀਗੇ ਕਿ LAs ਦੀ ਭਰਤੀ ਹੋ ਗਈ। LAs ਆਪਣੇ ਤੋਂ ਪਿਛਲੇ ਸਾਲ ਦੇ ਵਿੱਚ ਸੁਪਰੀਮ ਕੋਰਟ ਵੱਲੋਂ ਜਿਹੜੇ ਆਰਡਰ ਹੋਏ, ਉਹਨਾਂ ਤੇ ਆਪਣਾ ਕੋਈ ਜ਼ੋਰ ਨਹੀਂ ਸੀਗਾ, ਉਹ ਸਾਡੇ ਕੋਲੋਂ ਅਲੱਗ ਹੋ ਗਏ। ਤੇ ਜੋ ਉਹਨਾਂ ਦੀ ਨਵੀਂ LAs ਦੀ ਭਰਤੀ ਦਾ ਚੈਲੰਜ ਸੀਗਾ ਮੈਮ ਤੇ, ਉਹ ਆਉਂਦੇ ਸਾਰ ਇਹਨਾਂ ਨੂੰ ਉਹ ਇਹਨਾਂ ਦੇ ਖਾਤੇ ਪੈ ਗਿਆ। ਉਸ ਤੋਂ ਬਾਅਦ ਪੇਪਰ ਕਮੇਟੀ ਦੀਆਂ ਜਿਹੜੀਆਂ ਇਹਨਾਂ ਦੀਆਂ ਮੀਟਿੰਗ ਸੀਗੀਆਂ, ਪਰ ਉਹਦੇ ਬਾਵਜੂਦ ਆਪਾਂ ਇਸ ਗੱਲ ਤੋਂ ਬਹੁਤ ਖੁਸ਼ਕਿਸਮਤ ਹਾਂ ਕਿ ਮੈਮ ਨੇ ਬੋਰਡ ਨੂੰ, ਬੋਰਡ ਦੀ ਵਰਕਿੰਗ ਨੂੰ ਇੰਨਾ ਮਾਈਨਿਊਟਲੀ ਸਮਝ ਰਹੇ ਨੇ ਇਹ। ਤੇ ਸਾਨੂੰ ਮੈਮ ਤੁਹਾਡੀ ਇਸ ਮਾਈਨਿਊਟਨੈਸ ਨੂੰ ਦੇਖਦਿਆਂ ਹੋਇਆਂ ਸਾਨੂੰ ਬਹੁਤ ਉਮੀਦਾਂ ਨੇ ਤੁਹਾਡੇ ਤੋਂ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਕੀ ਹੈ ਕਿ ਜੇ ਆਪਾਂ EMPLOYEES ਦੀ ਗੱਲ ਕਰੀਏ ਤਾਂ EMPLOYEES ਬਹੁਤ ਬਹੁਤ ਜ਼ਿਆਦਾ ਮਿਹਨਤੀ ਨੇ, ਚਾਹੇ ਉਹ ਡੇਲੀ ਵੇਜਰਸ ਨੇ, ਕੰਟਰੈਕਟ EMPLOYEES ਨੇ, ਆਪਣਾ ਰੈਗੂਲਰ ਸਟਾਫ ਹੈ, ਜਿਨ੍ਹਾਂ ਨੂੰ ਰਾਤ ਤੱਕ ਲੇਟ ਬਹਿ ਕੇ ਕੰਮ ਕਰਨਾ ਪੈਂਦਾ, ਉਹ ਵੀ ਕਰਦੇ ਨੇ। ਪਿੱਛੇ ਜਿਹੇ ਆਪਾਂ NMMS ਦਾ, SOE ਦਾ, ਮੈਰੀਟੋਰੀਅਸ, ਇਹੋ ਜਿਹੇ ਐਗਜ਼ਾਮਸ ਦੇ ਐਂਟਰੈਂਸ ਕੰਡਕਟ ਕੀਤੇ ਨੇ ਤੇ ਲੇਟੈਸਟ ਤੁਹਾਡੇ ਆਉਣ ਤੋਂ ਪਹਿਲਾਂ ਆਪਾਂ PSTET ਕਰਵਾਇਆ, ਜਿਹਦੇ ਪੰਜਾਬ ਦੇ ਹੈੱਡ ਆਪਣੇ ਗੁਰਤੇਜ ਸਰ ਸੀਗੇ ਨੋਡਲ ਆਫੀਸਰ, ਤੇ ਸਾਰੇ ਉਪ ਸਕੱਤਰ ਸਾਹਿਬਾਨ, ਸਹਾਇਕ ਸਕੱਤਰ ਤੇ ਨਾਲ ਉਹਨਾਂ ਦੇ ਸਬਆਰਡੀਨੇਟ ਸਟਾਫ ਨੇ ਬਹੁਤ ਮਿਹਨਤ ਕਰਕੇ ਆਪਾਂ ਉਹਨੂੰ ਸਕਸੈਸਫੁਲੀ ਸਾਰੇ ਐਗਜ਼ਾਮਸ ਕੰਡਕਟ ਕਰਾਏ ਨੇ। ਪਰ ਕਿਤੇ ਨਾ ਕਿਤੇ ਆਪਣੀਆਂ ਫਾਈਨੈਂਸ਼ੀਅਲ ਕਰੰਚ ਕਰਕੇ, ਕਿਉਂਕਿ ਤਕਰੀਬਨ ਆਪਣਾ 550 ਕਰੋੜ ਰੁਪਇਆ ਜਿਹੜਾ ਸਰਕਾਰ ਵੱਲ ਬਕਾਇਆ ਪਿਆ ਹੋਇਆ, ਤੇ ਉਹਦੇ ਲਈ ਅਸੀਂ ਵਿੱਤ ਮੰਤਰੀ ਸਾਹਿਬ ਨਾਲ ਵੀ ਮੀਟਿੰਗ ਕੀਤੀ ਸੀ। ਮੀਟਿੰਗ ਦਾ ਟਾਈਮ ਲੈਣਾ, ਉਹਨਾਂ ਨੂੰ ਮੰਗ ਪੱਤਰ ਦੇ ਕੇ ਥੋੜਾ ਬਰੀਫ ਕੀਤਾ ਸੀਗਾ। ਉਹਨਾਂ ਨੇ ਵੀ ਸਾਨੂੰ ਵਿਸ਼ਵਾਸ ਦਿਵਾਇਆ ਕਿ ਉਹ ਜਲਦੀ ਆਪਣੇ ਮਸਲੇ ਦੇ ਉੱਪਰ ਮੀਟਿੰਗ ਰੱਖਣਗੇ ਤੇ ਆਪਣਾ ਬਕਾਇਆ ਜਿਹੜਾ ਇਨ ਅ ਫੇਜ਼ਡ ਮੈਨਰ ਉਹ ਰਿਲੀਜ਼ ਕਰਨਗੇ। ਤੇ ਤੁਹਾਨੂੰ ਵੀ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਆਪਣੇ ਮੁਲਾਜ਼ਮ ਕੰਮ ਤੋਂ ਪਿੱਛੇ ਨਹੀਂ ਹਟਦੇ, ਬਟ ਆਪਾਂ ਨੂੰ ਸਹੂਲਤਾਂ ਇਹਨਾਂ ਨੂੰ ਦੇਣ ਦੀ ਲੋੜ ਹੈ। ਤੇ ਉਹਦੇ ਵਾਸਤੇ ਆਪਾਂ ਨੂੰ ਚਾਹੇ ਆਪਾਂ ਕੋਈ ਆਪਣਾ ਰੈਵਨਿਊ ਜਨਰੇਟ ਕਰਨ ਵਾਸਤੇ, ਇਨਕਮ ਸੋਰਸਿਸ ਹੋਰ ਵਧਾਉਣ ਦੇ ਵਾਸਤੇ ਉਹਦੇ ਤੇ ਆਪਾਂ ਵਰਕ ਕਰੀਏ, ਤਾਂ ਜੋ ਜਿਹੜਾ ਇਹਨਾਂ ਦਾ ਆਪਾਂ ਆਊਟਪੁੱਟ ਹੈਗੀ ਆ ਉਹਨੂੰ ਵਧਾ ਸਕੀਏ ਤੇ ਇਹਨਾਂ ਨੂੰ ਚੰਗੀਆਂ ਫੈਸਿਲਿਟੀਜ਼ ਦੇ ਸਕੀਏ। ਤੇ ਮੈਂ ਸਾਰੇ EMPLOYEES ਨੂੰ ਵੀ ਇਹੀ ਬੇਨਤੀ ਕਰਨੀ ਚਾਹੂੰਗੀ ਕਿ ਆਪਾਂ ਚਾਹੇ ਆਪਣਾ ਘਰ ਪਰਿਵਾਰ ਲੈ ਲਈਏ, ਉਹਦੇ 'ਚ ਵੀ ਆਪਾਂ ਮਿਹਨਤ ਕਰਦੇ ਹਾਂ, ਤੇ ਉਵੇਂ ਹੀ ਆਪਣਾ ਇਹ ਬੋਰਡ ਪਰਿਵਾਰ ਹੈ ਤੇ ਜਿਹੜਾ ਬੋਰਡ ਹੈ ਇਹ ਆਪਣਾ ਇੱਕ ਤਰ੍ਹਾਂ ਘਰ ਹੀ ਹੈ, ਤੇ ਆਪਾਂ ਮਿਹਨਤ ਕਰਨ ਤੋਂ ਪਿੱਛੇ ਨਹੀਂ ਹਟਣਾ। ਤੁਸੀਂ ਸਾਰੇ ਬਹੁਤ ਮਿਹਨਤੀ ਹੋ, ਪਰ ਜੋ ਜੋ ਅੱਗੇ ਆਪਾਂ ਦੇਖਦੇ ਹਾਂ ਕਿ ਆਪਣੇ ਕੋਲ ਸਟਾਫ ਦਿਨੋਂ ਦਿਨ ਘਟਦਾ ਜਾ ਰਿਹਾ। ਬਾਕੀ ਹੋਰ ਪੋਸਟਾਂ ਦੀ ਪ੍ਰਵਾਨਗੀ ਆਪਣੇ ਕੋਲ ਜਿਹੜੀ ਹੈਗੀ ਆ, ਉਹਦੇ ਤੇ ਭਰਤੀ ਕਰਨ ਲਈ ਵੀ ਅਸੀਂ ਸਰਕਾਰ ਨਾਲ ਰਾਬਤਾ ਕਰ ਰਹੇ ਹਾਂ ਕਿ ਤਾਂ ਕਿ ਆਪਾਂ ਨੂੰ ਨਵੀਂ ਜਿਹੜੀ ਭਰਤੀ ਆ ਉਹ ਵੀ ਹੋ ਸਕੇ। ਪਰ ਉਦੋਂ ਤੱਕ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਅਪੀਲ ਕਰਦੀ ਹਾਂ ਕਿ ਜੋ ਵੀ ਕੰਮ ਦਫ਼ਤਰ ਆਪਣਾ ਆਪਣੇ ਹਿੱਸੇ ਆਉਂਦਾ ਹੈ, ਆਪਾਂ ਨੂੰ ਸੌਂਪਦਾ ਹੈ, ਉਹਨੂੰ ਆਪਾਂ ਪੂਰੀ ਤਨਦੇਹੀ ਨਾਲ ਕਰਨਾ। ਉਹ ਕੰਮ ਕਰਦਿਆਂ ਕੋਈ ਗਲਤੀਆਂ ਹੁੰਦੀਆਂ ਨੇ ਜਾਣੇ ਅਣਜਾਣੇ, ਉਹਦੇ ਲਈ ਜਥੇਬੰਦੀ ਤੁਹਾਡੇ ਨਾਲ ਖੜੀ ਹੈ। ਪਰ ਆਪਾਂ ਕੰਮ ਤੋਂ ਪਿੱਛੇ ਨਹੀਂ ਹਟਣਾ। ਜੇ ਆਪਾਂ ਕੰਮ ਕਰਾਂਗੇ ਤਾਂ ਹੀ ਆਪਣਾ ਬੋਰਡ ਵਧੂ ਫੁੱਲੂਗਾ, ਤਾਂ ਹੀ ਆਪਾਂ ਤਨਖਾਹਾਂ ਤੇ ਕੱਲ੍ਹ ਨੂੰ ਰਿਟਾਇਰ ਹੋ ਕੇ ਪੈਨਸ਼ਨਾਂ ਲੈ ਸਕਦੇ ਹਾਂ। ਆਪਾਂ ਕੰਮ ਤੋਂ ਜੀ ਨਹੀਂ ਛੁਡਾਉਣਾ, ਡਟ ਕੇ ਕੰਮ ਕਰਨਾ। ਫੈਸਿਲਿਟੀਜ਼ ਜੋ ਚਾਹੀਦੀਆਂ ਨੇ ਉਹ ਸੈਕਟਰੀ ਮੈਮ ਨਾਲ, ਮੈਨੇਜਮੈਂਟ ਨਾਲ ਗੱਲਬਾਤ ਕਰਕੇ, ਇਹਨਾਂ ਨਾਲ ਰਾਬਤਾ ਕਰਕੇ ਆਪਾਂ ਤੁਹਾਨੂੰ ਦਿਵਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਇੱਕ ਮੈਂ ਤੁਹਾਨੂੰ ਹੋਰ ਸਾਰਿਆਂ ਨੂੰ ਖੁਸ਼ਖਬਰੀ ਦੇਣੀ ਚਾਹੁੰਦੀ ਹਾਂ ਕਿ ਜਥੇਬੰਦੀ ਵੱਲੋਂ ਆਪਾਂ ਨੂੰ ਬ੍ਰਾਂਚਿਸ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ OTGs ਦਿੱਤੇ ਜਾ ਰਹੇ ਨੇ, ਕਿਉਂਕਿ ਇਹ ਬਹੁਤ ਪ੍ਰੋਬਲਮ ਸੀਗੀ ਕਿ ਠੰਡਾ ਖਾਣਾ ਤੁਹਾਨੂੰ ਖਾਣਾ ਪੈਂਦਾ ਹੈ, ਹੀਟਰਸ ਹੁੰਦੇ ਸੀਗੇ ਜਾਂ ਆਪਾਂ ਇੰਡਕਸ਼ਨ ਪਲੇਟਸ ਲਾ ਕੇ ਖਾਣਾ ਗਰਮ ਕਰਦੇ ਸੀ, ਤੇ ਉਸ ਚੀਜ਼ ਤੋਂ ਉਹਦੇ ਨਾਲ ਆਪਾਂ ਨੂੰ ਨੁਕਸਾਨ ਹੁੰਦਾ ਸੀ, ਮੈਨੂੰ ਲੱਗਦਾ ਬਿਜਲੀ ਵੀ ਜ਼ਿਆਦਾ ਫੂਕਦੀ ਸੀ ਆਪਣੀ। ਤੇ ਇਸ ਲਈ ਉਸ ਪ੍ਰੋਬਲਮ ਨੂੰ ਦੇਖਦਿਆਂ ਹੋਇਆਂ ਬ੍ਰਾਂਚ ਵਾਈਜ਼ ਆਪਾਂ ਤੁਹਾਨੂੰ OTGs provide ਕਰਾਂਗੇ। ਤੇ ਹੁਣ ਜਿੰਨੇ ਕੁ ਇਸ ਵਾਰੀ ਹੋ ਸਕੇ, ਬਾਕੀ ਹੌਲੀ ਹੌਲੀ ਸਾਰੇ ਬੋਰਡ ਦੇ ਵਿੱਚ, ਤਾਂ ਜੋ ਤੁਸੀਂ ਗਰਮ ਖਾਣਾ ਖਾ ਸਕੋ ਤੇ ਫਿਰ ਖਾਣਾ ਖਾ ਕੇ ਐਨਰਜੀ ਲੈ ਕੇ ਹੋਰ ਜ਼ਿਆਦਾ ਕੰਮ ਕਰ ਸਕੋ। ਮੈਮ, ਇਸ ਤੋਂ ਇਲਾਵਾ ਲਿਫਟ ਦੀ ਸਾਡੀ ਬਹੁਤ ਵੱਡੀ ਪ੍ਰੋਬਲਮ ਹੈ, ਕਿਉਂਕਿ ਜਿਹੜਾ ਇੱਕ C block ਹੈ ਆਪਣਾ ਰੈਜ਼ੀਡੈਂਸ਼ੀਅਲ ਕੰਪਲੈਕਸ ਦਾ, ਉਹਦੀ ਲਿਫਟ ਦੀ B block ਦਾ ਥਰਡ ਟਾਵਰ ਉਹਦੀ ਬਿਲਕੁਲ ਬੰਦ ਪਈ ਹੈ। ਔਰ ਉੱਪਰੋਂ ਕੋਈ ਬਿਮਾਰ ਹੁੰਦਾ, ਕਿਸੇ ਦੇ ਕੋਈ ਓਲਡ ਏਜ ਜਿਹੜੇ ਮੈਂਬਰਸ ਰਹਿੰਦੇ ਨੇ, ਉਹਨਾਂ ਨੂੰ ਬਹੁਤ ਔਖਾ ਉੱਪਰੋਂ ਉਤਾਰਨਾ ਜਾਂ ਕਿਸੇ ਇਹੋ ਜਿਹੀ ਪ੍ਰੋਬਲਮ ਜੇ ਕੋਈ ਆਉਂਦੀ ਹੈ ਤਾਂ ਉਹ ਬਹੁਤ ਸਫਰ ਕਰਦੇ ਨੇ। ਸਾਡੀ ਇਹ ਬੇਨਤੀ ਹੈ ਵੀ ਤੁਸੀਂ ਉਸ ਫਾਈਲ ਨੂੰ ਜਲਦੀ ਕਰਕੇ ਲਿਫਟ ਜਿਹੜੀਆਂ ਨੇ ਉਹਨਾਂ ਦਾ ਸਹੀ ਉਹਨਾਂ ਨੂੰ ਮਾਡਰਨਾਈਜੇਸ਼ਨ ਕਰਾਉਣੀ ਹੈ, ਜੋ ਵੀ ਕਰਨਾ, ਪਲੀਜ਼ ਉਹ ਸਾਨੂੰ ਕਰਾ ਕੇ ਜ਼ਰੂਰ ਦਿਓ। ਇਸ ਤੋਂ ਇਲਾਵਾ ਜਿਹੜੇ ਸਾਡੇ ਡੇਲੀ ਵੇਜਰਸ ਨੇ, ਉਹ ਵੀ ਕਹਿ ਕੇ ਗਏ ਨੇ ਤੇ ਜਨਰਲ ਸਕੱਤਰ ਜੀ ਨੇ ਵੀ ਕਿਹਾ ਕਿ ਉਹ ਬਹੁਤ ਲੰਬੇ ਸਮੇਂ ਤੋਂ ਆਪਣੇ ਕੋਲੇ ਕੰਮ ਕਰ ਰਹੇ ਨੇ। ਸਾਡੀ ਵਿੱਤ ਮੰਤਰੀ ਜੀ ਨਾਲ ਵੀ ਇਸ ਮੁੱਦੇ ਤੇ ਗੱਲਬਾਤ ਹੋਈ ਹੈ, ਉਹਨਾਂ ਨੇ ਵੀ ਸਾਨੂੰ ਬਹੁਤ ਪੋਜ਼ਿਟਿਵ ਰਿਸਪੌਂਸ ਦਿੱਤਾ ਹੈ ਤੇ ਤੁਹਾਡੇ ਤੋਂ ਵੀ ਅਸੀਂ ਇਹੀ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ ਕਿ ਤੁਸੀਂ ਵੀ ਇਹਨਾਂ ਬਾਰੇ ਪੋਜ਼ਿਟਿਵ ਪੱਖ ਰੱਖਦੇ ਹੋਏ ਸਰਕਾਰ ਨਾਲ ਰਾਬਤਾ ਕਰਕੇ ਇਹਨਾਂ ਦਾ ਕੋਈ ਨਾ ਕੋਈ ਸਾਰਥਕ ਹੱਲ ਕੱਢੋ। ਇੱਕ ਆਪਣੇ ਕੋਲੇ 6 ਕੰਟਰੈਕਟ ਦੇ ਜਿਹੜੇ ਲੈਕਚਰਰਸ ਨੇ, ਉਹਨਾਂ ਦਾ ਹਾਈ ਕੋਰਟ ਤੋਂ ਜਿਹੜਾ ਉਹਨਾਂ ਦਾ ਫੈਸਲਾ ਹੋਇਆ ਕਿ ਇਹਨਾਂ ਨੂੰ ਪੱਕੇ ਕਰਨ ਦੇ ਸੰਬੰਧੀ, ਉਹ ਵੀ ਫਾਈਲ ਪਲੀਜ਼ ਕਰੋ, ਕਿਉਂਕਿ ਉਸ ਤੋਂ ਬਾਅਦ ਆਪਣੇ ਜਿਹੜੇ ਟੋਟਲ 92 ਕੰਟਰੈਕਟ ਕਰਮਚਾਰੀ ਨੇ, ਕੁਝ ਜਿਹੜੇ ਸਰਕਾਰ ਦੀ ਪ੍ਰਵਾਨਗੀ ਨਾਲ ਆਏ ਹੋਏ ਨੇ 47 ਤੇ 45 ਜਿਹੜੇ ਨੇ ਬੋਰਡ ਆਫ ਡਾਇਰੈਕਟਰਸ the meeting ਦੇ ਵਿੱਚ ਰੱਖੇ ਗਏ ਨੇ, ਪਰ ਉਹ ਪੱਕੇ ਹੋਣ ਤੋਂ ਬੈਠੇ ਨੇ। ਉਹਨਾਂ ਦੇ ਉਹ 6 ਕੰਟਰੈਕਟ ਲੈਕਚਰਰਸ ਦੀ ਫਾਈਲ ਤੋਂ ਬਾਅਦ ਉਸੇ ਤਰਜ਼ ਤੇ ਬਾਕੀ ਬਾਕੀਆਂ ਨੂੰ ਵੀ ਆਪਾਂ ਪੱਕੇ ਕਰਨ ਵੱਲ ਕੋਈ ਨਾ ਕੋਈ ਸਾਰਥਕ ਜਿਹੜੇ ਹੱਲ ਨੇ ਉਹ ਕੱਢੀਏ, ਤਾਂ ਜੋ ਆਪਾਂ ਇਹਨਾਂ ਤੋਂ ਹੋਰ ਜ਼ਿਆਦਾ ਕੰਮ ਉਸ ਤਰੀਕੇ ਨਾਲ ਕਰਵਾ ਸਕੀਏ ਤੇ ਇਹ ਵੀ ਖੁਸ਼ੀ-ਖੁਸ਼ੀ ਕਰਨ ਕਿ ਸਾਨੂੰ ਬੋਰਡ ਤੋਂ ਇਹ ਚੀਜ਼ਾਂ ਮਿਲੀਆਂ ਨੇ। ਇਸ ਤੋਂ ਇਲਾਵਾ ਮੈਮ, ਜਿਹੜੇ ਆਪਣੇ 2004 ਵਾਲੇ ਹੈਗੇ ਨੇ, ਉਹਨਾਂ ਨੂੰ GPF ਜਿਹੜਾ ਹੈਗਾ ਉਹ ਵਿਡਰਾਅ ਕਰਨ ਦੇ ਵਾਸਤੇ, ਤੇ ਕਿਉਂਕਿ ਉਹਨਾਂ ਦਾ ਹੀ ਆਪਾਂ ਪੈਸਾ ਆਪਣੀ ਤਨਖਾਹਾਂ ਦੇ ਵਿੱਚੋਂ ਕਟਾ ਕੇ ਦਿੰਦੇ ਆ, ਤੇ ਇਸ ਵਾਸਤੇ ਜਿਹੜਾ GPF ਹੈ ਉਹ ਰਿਟਾਇਰੀਜ਼ ਨੂੰ ਹਾਲੇ ਤੱਕ ਜਾਰੀ ਨਹੀਂ ਹੋਇਆ, ਤੇ ਜਿਹੜੇ ਕਰੰਟ EMPLOYEES ਨੇ ਉਹ ਆਪਣਾ GPF ਕਢਾ ਨਹੀਂ ਸਕਦੇ ਜਿਹੜੇ ਨੋਟੀਫਿਕੇਸ਼ਨ 'ਚ ਪੱਕੇ ਹੋਏ ਨੇ, ਤੇ ਜਿਹੜੇ ਦੂਸਰੇ ਨੇ ਉਹਨਾਂ ਨੂੰ ਵੀ ਜਾਰੀ ਕਰਨ ਦੇ ਵਾਸਤੇ ਆਪਾਂ ਜੋ ਵੀ ਆਪਾਂ ਨੂੰ ਐਫਰਟਸ ਕਰਨੀਆਂ ਪੈਂਦੀਆਂ ਨੇ, ਆਪਾਂ ਉਸ ਪਾਸੇ ਵੱਲ ਕਰਕੇ। ਤੇ ਇੱਕ ਆਪਣਾ 2016 ਤੋਂ ਬਾਅਦ ਜਿਹੜੀ ਗ੍ਰੈਚੁਇਟੀ ਹੈ ਉਹ ਡਬਲ ਹੋਈ ਸੀ 10 ਲੱਖ ਤੋਂ 20 ਲੱਖ, ਉਹਦੇ ਵੀ ਆਪਣੇ ਏਰੀਅਰਸ ਬਕਾਇਆ ਪਏ ਹੋਏ ਨੇ, ਕਿਉਂਕਿ ਉਹ ਰਿਟਾਇਰੀਜ਼ ਨੇ, ਉਹਨਾਂ ਦੇ ਕਈਆਂ ਦੇ ਇਨਕਮ ਸੋਰਸ ਕੋਈ ਵੀ ਹੈ ਨਹੀਂਗਾ, ਤੇ ਉਹਨਾਂ ਦੀਆਂ ਸੈਲਰੀਜ਼ ਵੀ ਬੰਦ ਹੋ ਗਈਆਂ, ਪੈਨਸ਼ਨਸ ਵੀ ਨਹੀਂ ਹੈਗੀਆਂ, ਤੇ ਉਹਨਾਂ ਨੂੰ ਬੋਰਡ ਵੱਲੋਂ ਵੀ ਕੋਈ ਅਦਾਇਗੀ ਨਹੀਂ ਕੀਤੀ ਜਾ ਰਹੀ। ਇਸ ਤੋਂ ਇਲਾਵਾ ਮੈਮ, ਜਿਹੜੀ ਪਬਲੀਕੇਸ਼ਨ ਦੀ, ਜਿਵੇਂ ਪਬਲੀਕੇਸ਼ਨ ਡਿਵੀਜ਼ਨ ਹੈ ਗੁਰਤੇਜ ਸਰ ਦੇ ਅੰਡਰ, ਜਿਵੇਂ ਉੱਥੇ ACs ਹੋਏ ਨੇ, ਤੇ ਮੈਂ ਤੁਹਾਨੂੰ ਇਹ ਵੀ ਜਥੇਬੰਦੀ ਵੱਲੋਂ ਅਪੀਲ ਕਰਨੀ ਚਾਹੂੰਗੀ ਕਿ ਫਲੋਰ ਵਾਈਜ਼ ਤੁਸੀਂ ਬਾਕੀ ਬ੍ਰਾਂਚਸ ਜਿਹੜੀਆਂ ਨੇ ਉਹਨਾਂ ਨੂੰ ਵੀ ਏਅਰ ਕੰਡੀਸ਼ਨ ਕਰਾਓ, ਤਾਂ ਕਿ EMPLOYEES ਨੂੰ ਕੰਮ ਕਰਨ ਲਈ ਇੱਕ ਚੰਗਾ ਐਨਵਾਇਰਮੈਂਟ ਮਿਲੇ ਤੇ ਆਊਟਪੁੱਟ ਜਿਹੜੀ ਤੁਹਾਨੂੰ ਚਾਹੀਦੀ ਹੋਊਗੀ ਉਹ ਅਸੀਂ ਤੁਹਾਨੂੰ ਸਾਰੀ ਦੇਵਾਂਗੇ। ਉਹਨਾਂ 'ਚ ਕਈ ਜਗ੍ਹਾ ਇਨਫਰਾਸਟ੍ਰਕਚਰ ਇਸ਼ੂਜ਼ ਬਹੁਤ ਜ਼ਿਆਦਾ ਨੇ, ਉਹਨਾਂ ਕੋਲੇ ਫਰਨੀਚਰ ਵਗੈਰਾ ਦੀ ਪ੍ਰੋਬਲਮ ਹੈ। ਗਰਮੀ ਦੇ ਵਿੱਚ ਜਿਵੇਂ ਉਹਨਾਂ ਦੇ ਸ਼ੈਡਸ ਪਏ ਹੁੰਦੇ ਨੇ, ਸਿਰਫ ਉੱਥੇ ਐਗਜ਼ੌਸਟ ਨੇ, ਆਪਾਂ ਉਹਨਾਂ ਨੂੰ ਵੀ AC ਕਰਾਉਣ ਵਾਲੇ ਪਾਸੇ ਵੱਲ ਕੰਮ ਕਰੀਏ। ਤੇ ਇਹਦੇ ਨਾਲ ਹੀ ਆਪਣੇ ਆਦਰਸ਼ ਸਕੂਲਾਂ ਦੀਆਂ ਤਰੱਕੀਆਂ ਨੇ, ਜਿਹੜੇ ਲੈਕਚਰਰ ਤੋਂ ਪ੍ਰਮੋਟ ਹੋਣੇ ਨੇ ਤੇ ਨੀਚੇ ਦੇ ਕੈਡਰ ਤੋਂ ਪ੍ਰਮੋਸ਼ਨਸ ਨੇ, ਕੁਝ ਆਪਣੀਆਂ ਆਫਿਸ ਦੀਆਂ ਤਰੱਕੀਆਂ ਨੇ, ਕਲਾਸ 4 ਤੋਂ ਜਿਨ੍ਹਾਂ ਨੇ ਕਲਰਕ ਪ੍ਰਮੋਟ ਹੋਣਾ, ਉਹ ਵੀ 12-12, 13 ਸਾਲਾਂ ਤੋਂ ਤਕਰੀਬਨ ਉਸੇ ਪੋਸਟ ਦੇ ਉੱਪਰ ਕੰਮ ਕਰ ਰਹੇ ਨੇ, ਉਹਨਾਂ ਦੇ ਆਪਣੇ ਕੰਮ ਪਏ ਹੋਏ ਨੇ। ਚੈਲੰਜਸ ਤੁਹਾਡੇ ਕੋਲੇ ਬਹੁਤ ਨੇ। ਤੇ ਸਭ ਤੋਂ ਵੱਡਾ ਮੈਮ ਇਹ ਹੈ ਕਿ ਆਪਾਂ ਜਿਹੜਾ ਪੈਸਾ ਹੈ ਉਹ ਲੈ ਕੇ ਆਉਣ ਵੱਲ ਆਪਾਂ ਐਫਰਟ ਕਰੀਏ। ਅਸੀਂ ਤੁਹਾਡੇ ਨਾਲ ਹਾਂ, ਅਸੀਂ ਵੀ ਆਪਣੇ ਪੱਧਰ ਤੇ ਲੱਗੇ ਹੋਏ ਹਾਂ ਤੇ ਉਮੀਦ ਹੈ ਵੀ ਆਪਾਂ ਜਲਦੀ ਕੁਛ ਨਾ ਕੁਛ ਲੈ ਕੇ ਆਵਾਂਗੇ। ਬਾਕੀ ਮੈਂ ਸਾਰੇ ਆਪਣੇ ਮੁਲਾਜ਼ਮ ਸਾਥੀਆਂ ਨੂੰ ਵੀ ਦੱਸਣਾ ਚਾਹੁੰਦੀ ਹਾਂ ਕਿ ਪਬਲੀਕੇਸ਼ਨ ਡਿਵੀਜ਼ਨ ਨੇ ਜਿਹੜੇ ਇਹਨਾਂ ਦੇ ਪੇਪਰ ਦੇ, ਆਪਣੀਆਂ ਕਿਤਾਬਾਂ ਦੇ ਜਾਂ ਜੋ ਵੀ ਬਿੱਲ ਨੇ, ਉਹ ਡਿਪਾਰਟਮੈਂਟ ਦੇ ਵਿੱਚ ਗਏ ਹੋਏ ਨੇ। ਅਸੀਂ ਉਸ ਫਾਈਲਸ ਨੂੰ ਟੇਕ ਅਪ ਕਰ ਰਹੇ ਹਾਂ ਤੇ ਬਹੁਤ ਜਲਦੀ ਆਪਣੇ ਕੋਲ ਇਹ ਜਿਹੜੇ 60 ਕਰੋੜ ਰੁਪਏ ਹੈ, ਉਹ ਦਫ਼ਤਰ ਨੂੰ ਆਊਗਾ ਤੇ ਉਮੀਦ ਹੈ ਵੀ ਇੰਨੇ ਪੈਸੇ ਆਉਣ ਨਾਲ ਆਪਾਂ ਥੋੜੇ ਥੋੜੇ ਵਿੱਚੋਂ ਪੈਸੇ ਕੱਢ ਕੇ ਦਫ਼ਤਰ ਦੀ ਖੁਸ਼ਹਾਲੀ ਵੱਲ, ਦਫ਼ਤਰ ਦੀ ਤਰੱਕੀ ਵੱਲ, ਮੈਮ ਨਾਲ, ਮੈਮ ਦੇ ਸਹਿਯੋਗ ਦੇ ਨਾਲ, ਇਹਨਾਂ ਦੀ ਹੈਡਸ਼ਿਪ ਦੇ ਵਿੱਚ ਆਪਾਂ ਨਵੇਂ ਜਿਹੜੇ ਹੈਗੇ ਨੇ ਬੋਰਡ ਨੂੰ ਹੋਰ ਤਰੱਕੀ ਦੀਆਂ ਰਾਹਾਂ ਵੱਲ, ਹੋਰ ਜੋ ਆਪਣੀਆਂ ਬੇਸਿਕ ਨੀਡਸ ਹੈਗੀਆਂ ਨੇ, ਇੱਕ ਚੰਗਾ ਐਟਮੋਸਫੀਅਰ, ਚੰਗਾ ਐਨਵਾਇਰਮੈਂਟ ਆਪਾਂ ਨੂੰ ਕੰਮ ਕਰਨ ਵਾਸਤੇ ਚਾਹੀਦਾ ਹੈ, ਆਪਾਂ ਉਸ ਪਾਸੇ ਵੱਲ ਜ਼ਰੂਰ ਧਿਆਨ ਦੇਵਾਂਗੇ।
ਪਰ ਆਪਾਂ ਕੰਮ ਤੋਂ ਪਿੱਛੇ ਨਹੀਂ ਹਟਣਾ, ਤਾਂ ਕਿ ਮੈਮ ਨੂੰ ਵੀ ਇਹ ਲੱਗੇ ਕਿ ਜੋ ਮੈਂ ਇਹਨਾਂ ਨੂੰ ਟਾਸਕ ਦਿੰਨੀ ਆ, ਜੋ ਇਹਨਾਂ ਦਾ ਕੰਮ ਹੈ, ਉਹ ਇਹ ਬਹੁਤ ਵਧੀਆ ਕਰਕੇ ਦਿੰਦੇ ਨੇ। ਤੇ ਇਸ ਕਰਕੇ ਮੈਮ ਨੂੰ ਇਹ ਲੱਗੇ ਕਿ ਮੈਂ ਇਹਨਾਂ ਦਾ ਕੰਮ ਹੋਰ ਜ਼ਿਆਦਾ ਜਲਦੀ ਕਰਕੇ ਦੇਣਾ, ਤਾਂ ਜੋ ਹੋਰ ਵਧੀਆ ਨਤੀਜੇ ਮਿਲ ਸਕਣ। ਇਹ ਮੈਮ ਸਾਡੀਆਂ ਕੁਝ ਡਿਮਾਂਡਸ ਨੇ ਤੇ ਅਸੀਂ ਇੱਕ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਸਾਨੂੰ ਇੱਕ ਡਿਟੇਲਡ ਮੀਟਿੰਗ ਦਾ ਟਾਈਮ ਦਿਓ ਕਿ ਤਾਂ ਕਿ ਆਪਾਂ ਸਾਰੇ ਇਹਨਾਂ ਮਸਲਿਆਂ ਤੇ ਡਿਸਕਸ ਕਰ ਸਕੀਏ ਤੇ ਆਪਾਂ EMPLOYEES ਲਈ ਬਿਹਤਰ ਜੋ ਹੈਗੇ ਨੇ ਜਥੇਬੰਦੀ ਦੇ ਫਰਜ਼ ਦੇ ਤੌਰ ਤੇ ਆਪਾਂ ਉਹ ਸਾਰੇ ਅਦਾ ਕਰ ਸਕੀਏ। ਸੋ ਮੈਮ ਨੂੰ ਬਹੁਤ ਜਲਦੀ ਹੈ ਕਿਉਂਕਿ ਮੈਮ ਨੇ ਮੀਟਿੰਗ ਸ਼ਡਿਊਲ ਕੀਤੀਆਂ ਹੋਈਆਂ ਨੇ। ਇਹਨਾਂ ਸ਼ਬਦਾਂ ਦੇ ਨਾਲ ਇੱਕ ਵਾਰੀ ਮੈਂ ਤੁਹਾਨੂੰ ਸਾਰਿਆਂ ਨੂੰ ਫੇਰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦੀ ਹਾਂ ਤੇ ਆਸ ਕਰਦੀ ਹਾਂ ਕਿ ਤੁਸੀਂ ਬਹੁਤ ਮਿਹਨਤ ਨਾਲ, ਜਿਵੇਂ ਹੁਣ ਮਿਹਨਤ ਕਰ ਰਹੇ ਹੋ, ਸਾਰੀਆਂ ਬ੍ਰਾਂਚੇਸ, ਸਰਟੀਫਿਕੇਟ ਹੋਵੇ ਚਾਹੇ ਆਪਣੀ ਐਗਜ਼ਾਮੀਨੇਸ਼ਨ ਬ੍ਰਾਂਚ ਹੋਵੇ ਤੇ ਜੋ ਆਪਣਾ ਟੈਕਨੀਕਲ ਹੈ, ਸਾਰੀਆਂ ਬ੍ਰਾਂਚੇਸ ਇਨਕਲੂਡਿੰਗ ਆਲ। ਤਾਂ ਹੁਣ ਜੋ ਆਪਣਾ ਐਗਜ਼ਾਮ ਹੈ, ਮੈਮ ਦਾ ਵੀ ਇਹ ਫਸਟ ਐਗਜ਼ਾਮ ਹੈ, ਆਪਾਂ ਇਹਦੇ ਵਿੱਚ ਹੋਰ ਦਿਨ ਰਾਤ ਮਿਹਨਤ ਕਰਕੇ ਅੱਗੇ ਨਾਲੋਂ ਵੱਧ ਕਰਕੇ ਮੈਮ ਨੂੰ ਵੀ ਇਸ ਵਿੱਚ ਕਾਮਯਾਬੀ ਦੇਣੀ ਹੈ। So thank you once again ਤੇ ਹੈਪੀ ਨਿਊ ਇਅਰ ਸਾਰਿਆਂ ਨੂੰ ਬਹੁਤ ਬਹੁਤ।
ਧੰਨਵਾਦ ਰਮਨ ਜੀ। ਮੈਂ ਬੇਨਤੀ ਕਰਦਾ
ਸਾਡੇ ਅੱਜ ਇੱਥੇ ਮੰਚ ਤੇ ਬੋਰਡ ਦੇ ਸਾਰੇ ਆਫੀਸਰ, ਜੁਆਇੰਟ ਸੈਕਟਰੀ ਸਾਹਿਬ, ਡਿਪਟੀ ਸੈਕਟਰੀ, ਸਾਡੇ ਡਾਇਰੈਕਟਰ, ਸਾਡੇ EMPLOYEES association ਦੇ ਪ੍ਰੈਜ਼ੀਡੈਂਟ ਤੇ ਸਾਰੇ ਅਹੁਦੇਦਾਰ ਤੇ ਸਾਰੇ ਬੋਰਡ ਦੇ EMPLOYEES ਨੂੰ ਮੇਰੇ ਵੱਲੋਂ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ। ਮੇਰੀ ਐਂਟਰੀ ਇਸ ਬੋਰਡ 'ਚ ਇੱਕ ਤਰ੍ਹਾਂ ਨਵੇਂ ਸਾਲ 'ਚ ਹੀ ਹੋਈ ਹੈ, ਕਿਉਂਕਿ ਹਲੇ ਥੋੜੇ ਦਿਨ ਹੀ ਹੋਏ, ਆਪਾਂ ਨਵੇਂ ਸਾਲ 'ਚ ਹੀ ਮੰਨ ਲੈਂਦੇ ਆ। ਤੇ ਆਉਣ ਦੇ ਨਾਲ ਹੀ ਜਿਸ ਤਰ੍ਹਾਂ ਪਤਾ ਮੈਨੂੰ ਲੱਗਿਆ ਕਿ ਮੈਂ ਬਿਲਕੁਲ ਬੋਰਡ ਦੇ ਪੀਕ ਸੀਜ਼ਨ 'ਚ ਐਂਟਰੀ ਕੀਤੀ ਹੈ। So I had to hit the ground running. ਮੇਰੇ ਕੋਲੇ ਟਾਈਮ ਨਹੀਂ ਸੀਗਾ ਕਿ ਮੈਂ ਕੋਈ 2-4 ਦਿਨ ਸਮਝਾਂ। ਆਉਣ ਸਾਰ ਜਿਹੜੇ ਕੰਮ ਸੀਗੇ ਉਹ ਲਾਈਨਡ ਅਪ ਸੀਗੇ। ਬਟ ਚਲੋ, ਇੱਥੇ ਸਟਾਫ ਬਹੁਤ ਅੱਛਾ ਹੈ, EMPLOYEES ਬਹੁਤ ਅੱਛੇ ਨੇ। ਅਸੀਂ ਕੁਛ ਕੁਛ ਕੰਮ ਨੇਪਰੇ ਵੀ ਚਾੜ੍ਹ ਲਏ ਤੇ ਬਾਕੀਆਂ ਤੇ ਲੱਗੇ ਹੋਏ ਆ। ਮੈਂ ਜਿਸ ਦਿਨ ਬੋਰਡ ਦੀ ਸਾਰੀ ਬਿਲਡਿੰਗ ਦਾ ਰਿਵਿਊ ਕੀਤਾ ਸੀ ਤਾਂ ਲਿਫਟਸ ਵਾਲੀ ਗੱਲ ਤਾਂ ਸਭ ਤੋਂ ਪਹਿਲਾਂ ਮੇਰੇ ਮਨ ਵਿੱਚ ਵੀ ਆਈ ਸੀ ਤੇ ਅਸੀਂ ਉਸ ਦਿਨ ਡਿਸਕਸ ਵੀ ਕੀਤੀ ਸੀ। ਸੋ ਉਹ ਸਾਡੇ ਏਜੰਡਾ ਤੇ ਪ੍ਰਾਇਓਰਿਟੀ ਹੈ, ਤੁਹਾਡਾ ਜਿਹੜਾ ਲਿਫਟਸ ਦਾ ਇਸ਼ੂ ਹੈ। ਬਾਕੀ ਜਿਹੜੇ ਡੇਲੀ ਵੇਜ ਲੇਬਰਰਸ ਦਾ ਵੀ ਇਸ਼ੂ ਹੈ, ਉਹ ਵੀ ਬਹੁਤ ਹਾਈ ਪ੍ਰਾਇਓਰਿਟੀ ਇਸ਼ੂ ਹੈ। ਬਟ ਮੈਂ ਇਸ ਦੇ ਨਾਲ ਹੀ ਸਾਰੇ ਮਸਲਿਆਂ ਵਾਸਤੇ ਥੋੜਾ ਜਿਹਾ ਤੁਹਾਡੇ ਤੋਂ ਕੋਆਪਰੇਸ਼ਨ ਤੇ ਟਾਈਮ ਵੀ ਸੀਕ ਕਰਦੀ ਹਾਂ, ਕਿਉਂਕਿ ਅਸੀਂ ਇਸ ਟਾਈਮ ਤੇ ਕੁਝ ਹੋਰ ਇੰਪੋਰਟੈਂਟ ਬੋਰਡ ਦੇ ਇਸ਼ੂਜ਼ 'ਚ ਉਲਝੇ ਹੋਏ ਹਾਂ। ਇੱਕ ਵਾਰੀ ਅਸੀਂ ਉਹਨਾਂ ਨੂੰ ਸਟ੍ਰੀਮਲਾਈਨ ਕਰਕੇ ਫਿਰ ਆਪਣੇ ਕੋਲੇ ਬਹੁਤ ਸਮਾਂ ਹੈ, ਆਪਾਂ ਪ੍ਰੋਪਰ ਮੀਟਿੰਗਸ ਕਰਕੇ ਸਾਰੇ ਤੁਹਾਡੇ ਪੁਆਇੰਟ ਸਮਝ ਕੇ ਜਿੱਥੇ ਵੀ ਆਪਾਂ ਗਵਰਨਮੈਂਟ ਉਹਨੂੰ ਟੇਕ ਅਪ ਕਰਨਾ ਹੋਊਗਾ, ਆਪਾਂ ਡੈਫੀਨੇਟਲੀ ਕਰਾਂਗੇ। ਆਪਣੇ ਚੇਅਰਮੈਨ ਸਰ ਵੀ ਬੜੇ ਕੋਆਪਰੇਟਿਵ ਤੇ ਐਂਟਰਪ੍ਰਾਈਜ਼ਿੰਗ ਨੇ, ਬੜੇ ਪੋਜ਼ਿਟਿਵ ਆਊਟਲੁੱਕ ਹੈ ਉਹਨਾਂ ਦੀ ਵੀ, ਜੇ ਆਪਾਂ ਕੋਈ ਪ੍ਰੋਬਲਮ ਉਹਨਾਂ ਕੋਲੇ ਲੈ ਕੇ ਜਾਂਦੇ ਹਾਂ। ਸੋ I am sure ਉਹ ਵੀ ਇਸ ਨੂੰ ਜ਼ਰੂਰ ਧਿਆਨ ਨਾਲ ਸੁਣਨਗੇ। ਆਉਣ ਵਾਲਾ ਹਫਤਾ ਸਾਡੇ ਲਈ ਕਰੂਸ਼ੀਅਲ ਹੈ, ਕਿਉਂਕਿ ਅਸੀਂ ਆਪਣੇ ਐਗਜ਼ਾਮੀਨੇਸ਼ਨ ਤੇ ਜਿਹੜੀ ਬੁੱਕਸ ਦੀ ਪਬਲੀਕੇਸ਼ਨ ਹੈ, ਉਹਨੂੰ ਸਟ੍ਰੀਮਲਾਈਨ ਕਰਨਾ ਹੈ। ਉਸ ਤੋਂ ਬਾਅਦ ਮੈਂ ਜਿਸ ਤਰ੍ਹਾਂ ਵੀ ਮੈਨੂੰ ਅਰਲੀਐਸਟ ਸਮਾਂ ਮਿਲਦਾ ਹੈ, ਸਭ ਤੋਂ ਪਹਿਲਾਂ ਮੈਂ ਯੂਨੀਅਨ ਨੂੰ ਸਮਾਂ ਦੇਣਾ ਚਾਹੂੰਗੀ, ਜਿਹਦੇ ਤੇ ਆਪਾਂ ਬੈਠ ਕੇ ਡਿਸਕਸ਼ਨ ਕਰਾਂਗੇ ਪ੍ਰੋਪਰ ਸਾਰੇ ਇਸ਼ੂਜ਼ ਤੇ ਲੈ ਕੇ ਵਿਦ the full management. ਠੀਕ ਹੈ ਜੀ? ਸੋ ਸਾਰੇ ਇਸ਼ੂਜ਼ ਆਪਾਂ ਟੇਬਲ ਕਰਕੇ, ਉਹਨਾਂ ਨੂੰ ਪ੍ਰਾਇਓਰਿਟੀ ਵਾਈਜ਼ ਲਿਸਟ ਕਰਕੇ, let's see what we can do about them. ਠੀਕ ਹੈ ਜੀ? And the other thing is ਕਿ ਮੈਂ as a young officer, young entry into this board, ਤੁਹਾਡੇ ਸਾਰਿਆਂ ਤੋਂ ਬਹੁਤ ਕੋਆਪਰੇਸ਼ਨ ਸੀਕ ਕਰਦੀ ਹਾਂ। ਅੱਗੇ ਇੱਕ ਬਹੁਤ ਵੱਡਾ ਚੈਲੰਜ ਹੈ ਕਿ ਆਪਾਂ ਐਗਜ਼ਾਮਸ ਕਰਾਉਣੇ ਹੈ, ਜੋ ਇਸ ਬੋਰਡ ਦੀ ਪਛਾਣ ਹੈ। ਇਹ ਬੋਰਡ ਬੇਸਿਕਲੀ ਇੱਕ ਐਗਜ਼ਾਮੀਨੇਸ਼ਨ ਕੰਡਕਟਿੰਗ ਬਾਡੀ ਹੈ। ਉਹ ਐਕਸਰਸਾਈਜ਼ ਜਿੰਨੀ ਸਫਲਤਾ ਨਾਲ ਹੁੰਦੀ ਹੈ, ਉਹੀ ਇਸ ਬੋਰਡ ਦੀ ਸਫਲਤਾ ਦੀ ਨਿਸ਼ਾਨੀ ਹੈ। ਸੋ ਮੈਂ ਅੱਗੇ ਸਾਰਿਆਂ ਦੀ ਕੋਆਪਰੇਸ਼ਨ ਮੰਗਦੀ ਹਾਂ। ਆਪਣਾ ਨਵਾਂ ਸਾਲ ਬਿਲਕੁਲ ਐਨਰਜੀ ਨਾਲ ਸ਼ੁਰੂ ਹੁੰਦਾ ਹੈ, ਕਿਉਂਕਿ ਆਪਾਂ ਨਵੇਂ ਸਾਲ ਦੇ ਪਹਿਲੇ ਕੁਆਰਟਰ 'ਚ ਸਭ ਤੋਂ ਜ਼ਿਆਦਾ ਕੰਮ ਕਰਨਾ ਹੈ। ਸੋ I hope ਆਪਾਂ ਸਾਰੇ ਰਲ ਮਿਲ ਕੇ ਕੰਮ ਕਰਾਂਗੇ। ਤੁਸੀਂ ਵੀ ਹਾਰਡ ਵਰਕ ਪੁੱਟ ਇਨ ਜਿੰਨਾ ਕਰੋਗੇ, ਮੈਂ ਵੀ ਇਕੁਅਲ ਹਾਰਡ ਵਰਕ ਪੁੱਟ ਇਨ ਕਰੂੰਗੀ। ਤੇ ਆਪਾਂ ਆਪਣੇ ਜਿਹੜੇ ਮੇਨ ਕੰਮ ਹੈ ਐਗਜ਼ਾਮੀਨੇਸ਼ਨ ਤੇ ਦੂਸਰਾ ਜੋ ਆਪਾਂ ਬੁੱਕਸ ਟਾਈਮ ਸਿਰ ਪਹੁੰਚਾਉਣੀ ਹੈ, ਇਹ ਦੋਵੇਂ ਕੰਮ ਆਪਾਂ ਸਫਲਤਾ ਨਾਲ ਨੇਪਰੇ ਚਾੜ੍ਹਨੇ ਹੈ। ਠੀਕ ਹੈ ਜੀ? ਬਾਕੀ ਜੋ ਵੀ ਆਪਣੇ ਇਸ਼ੂਜ਼ ਹੋਣਗੇ, ਉਹਨਾਂ ਨੂੰ ਆਪਾਂ ਆਉਣ ਵਾਲੇ ਸਮੇਂ ਵਿੱਚ ਹੌਲੀ ਹੌਲੀ ਕਰਕੇ ਟੇਕ ਅਪ ਕਰਕੇ ਉਹਨਾਂ ਨੂੰ ਡੀਲ ਕਰਦੇ ਰਹਾਂਗੇ। ਤੇ ਇਸੇ ਨਾਲ ਮੈਂ ਸਾਰਿਆਂ ਨੂੰ ਦੁਬਾਰਾ ਨਵੇਂ ਸਾਲ ਦੀ ਮੁਬਾਰਕ ਦਿੰਦੀ ਹਾਂ। ਤੇ ਯੂਨੀਅਨ ਨੇ ਅੱਛਾ ਉਪਰਾਲਾ ਕੀਤਾ ਜੋ ਅੱਜ ਫੰਕਸ਼ਨ ਕੀਤਾ ਹੈ, ਸਾਰਿਆਂ ਨਾਲ ਰੂਬਰੂ ਹੋ ਗਏ। ਤੇ ਸਾਰਿਆਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ। ਪਰਮਾਤਮਾ ਤੁਹਾਨੂੰ, ਤੁਹਾਡੇ ਪਰਿਵਾਰ ਨੂੰ ਬਹੁਤ ਤੰਦਰੁਸਤੀ, ਬਹੁਤ ਤਰੱਕੀਆਂ ਬਖਸ਼ੇ ਤੇ ਇਸ ਬੋਰਡ ਨੂੰ ਵੀ ਬਹੁਤ ਤਰੱਕੀਆਂ ਬਖਸ਼ੇ। Thank you.